ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਰਾਮ ਰਾਮ ਜੀ। ਹੋਰ ਸੁਣਾਓ, ਸਭ ਠੀਕ ਠਾਕ, ਸਭ ਚੜ੍ਹਦੀ ਕਲਾ 'ਚ? ਅੱਜ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਜੀ ਗੈਸ ਵਾਲੇ ਟੋਸਟਰ। ਸੂਰਿਆ ਕਿੰਗ ਕੰਪਨੀ ਦਾ ਆਏਗਾ। ਇਹਦੇ ਵਿੱਚ ਦੋ ਤਰ੍ਹਾਂ ਦੀ ਵੈਰਾਈਟੀ ਆ ਜਾਏਗੀ, ਯਾਨੀ ਕਿ ਨੌਨ ਸਟਿਕ ਕੋਟ ਆ, ਨੌਨ ਸਟਿਕੀ ਕੋਟ ਦੇ ਵਿੱਚ ਆ। ਦੋ ਤਰ੍ਹਾਂ ਦੀ ਵੈਰਾਈਟੀ ਹੈਗੀ। ਇਹ ਆਏਗਾ ਗ੍ਰਿਲ ਵਾਲਾ ਗੈਸ ਵਾਲਾ ਟੋਸਟਰ ਹੈ, ਯਾਨੀ ਕਿ ਜਿਸ ਤਰ੍ਹਾਂ ਬ੍ਰੈਡ ਵਾਲਾ ਪੀਸ ਆਪਾਂ ਰੱਖਦੇ ਆ, ਮੱਖਣ ਲਗਾ ਕੇ ਆਲੂ ਪਾਤੇ ਆ, ਕੋਈ ਪਿਆਜ਼ ਵਗੈਰਾ ਜੋ ਵੀ ਤੁਸੀਂ ਪਨੀਰ ਪਾਉਣਾ, ਚੀਜ਼ ਪਾਉਣਾ, ਇਹਨੂੰ ਦੂਸਰਾ ਪੀਸ ਉੱਪਰ ਰੱਖ ਕੇ, ਇਹਨੂੰ ਬੰਦ ਕਰਕੇ ਇਹਨੂੰ ਗੈਸ 'ਤੇ ਸੇਕ ਦੇਣਾ। ਇਸ ਹਿਸਾਬ ਨਾਲ ਪੰਜ ਮਿੰਟ ਦੇ ਅੰਦਰ ਅੰਦਰ ਤੁਹਾਡਾ ਯਾਨੀ ਕਿ ਟੋਸਟਰ ਤਿਆਰ ਹੋ ਜਾਏਗਾ। ਇਹ ਆ ਜਾਏਗਾ ਗ੍ਰਿਲ ਵਾਲਾ। ਇੱਕ ਆਪਣੇ ਕੋਲ ਆਏਗਾ ਦੂਸਰਾ, ਉਹ ਆਏਗਾ ਕਟਿੰਗ ਵਾਲਾ। ਉਹ ਵੀ ਇਸੇ ਕੰਪਨੀ ਦਾ, ਸੂਰਿਆ ਕਿੰਗ ਕੰਪਨੀ ਦਾ ਹੀ ਹੈ, ਨੌਨ ਸਟਿਕੀ ਕੋਟ ਦੇ ਵਿੱਚ। ਇਹ ਆਏਗਾ ਕਟਿੰਗ ਵਾਲਾ। ਜਿਸ ਤਰ੍ਹਾਂ ਤੁਸੀਂ ਵੱਡੇ ਬ੍ਰੈਡ ਦਾ ਪੀਸ ਰੱਖਿਆ, ਕਟਿੰਗ ਵਾਲੇ ਪੀਸ ਆ ਜਾਣਗੇ। ਪੀਸ ਰੱਖਦੇ ਦੋ ਪੀਸ ਹੋ ਜਾਂਦੇ ਆ, ਯਾਨੀ ਕਿ ਬੱਚਿਆਂ ਵਾਸਤੇ ਤਿਆਰ ਕਰਨਾ, ਜੋ ਆਪਣੇ ਵਾਸਤੇ, ਬੱਚਿਆਂ ਵਾਸਤੇ ਸਕੂਲ ਟਿਫਨ ਤਿਆਰ ਕਰਨਾ, ਉਹਦੇ ਵਾਸਤੇ ਆ ਜਾਂਦੇ ਨੇ। ਇਹਦੇ ਵਿੱਚ ਯਾਨੀ ਕਿ ਦੋ ਪੀਸ ਹੋ ਜਾਣਗੇ। ਮਸਾਲਾ ਪਾ ਕੇ, ਬ੍ਰੈਡ ਪਾ ਕੇ, ਮੱਖਣ ਲਗਾ ਕੇ ਦੋਨਾਂ ਤਰਫਾਂ ਤੁਸੀਂ ਸੇਕਣਾ, ਪੰਜ ਮਿੰਟ ਦੇ ਅੰਦਰ ਅੰਦਰ ਟੋਸਟਰ ਤਿਆਰ ਹੋ ਜਾਏਗਾ। ਇਹ ਆ ਜਾਂਦਾ ਨੌਨ ਸਟਿਕੀ ਕੋਟ 'ਚ। ਇੱਕ ਗ੍ਰਿਲ ਵਾਲਾ ਆ ਜਾਏਗਾ, ਇੱਕ ਕਟਿੰਗ ਵਾਲਾ ਆ ਜਾਏਗਾ। ਇਸ ਤੋਂ ਇਲਾਵਾ ਆਪਣੇ ਕੋਲ ਆਏਗਾ ਇੱਕ, ਜੇ ਕਿਸੇ ਨੂੰ ਇਲੈਕਟ੍ਰੋਨਿਕ ਚਾਹੀਦਾ ਹੋਵੇ, ਇਲੈਕਟ੍ਰੋਨਿਕ ਆਏਗਾ ਆਪਣੇ ਕੋਲ ਸਾਇੰਸ ਸਟਾਰ ਕੰਪਨੀ ਦਾ। ਸਾਇੰਸ ਸਟਾਰ ਕੰਪਨੀ ਦਾ ਇਹ ਇਲੈਕਟ੍ਰੋਨਿਕ ਆਏਗਾ ਜੀ। ਇਹ ਚੀਜ਼ ਆਏਗੀ, ਸਾਇੰਸ ਸਟਾਰ ਕੰਪਨੀ ਦਾ ਹੈ, ਵਧੀਆ ਕੁਆਲਿਟੀ ਹੈ। ਆ ਲਓ ਜੀ, ਉਹਦੇ 'ਚ ਦੋ ਪੀਸ ਲੱਗਦੇ ਆ, ਇਹਦੇ 'ਚ ਯਾਨੀ ਕਿ ਉੱਧਰ ਦੋ ਪੀਸ ਲੱਗਣੇ ਆ ਤੇ ਉਹ ਆਪਣਾ ਦੋ ਪੀਸ ਬਣਨੇ ਆ। ਇੱਕ ਫੁੱਲ ਬ੍ਰੈਡ ਦੇ ਜੇ ਲਾਉਂਦੇ ਆ, ਇਹਦੇ 'ਚ ਦੋ ਬ੍ਰੈਡਾਂ ਲਾਉਂਦੇ ਆ, ਦੋਨਾਂ ਵੱਲੋਂ ਕਟਿੰਗ ਵਾਲੇ ਆ, ਯਾਨੀ ਕਿ ਚਾਰ ਪੀਸ ਤਿਆਰ ਹੋ ਜਾਂਦੇ ਆ। ਇਹ ਆ ਜਾਏਗਾ ਆਪਣਾ ਦੂਸਰਾ ਇਲੈਕਟ੍ਰੋਨਿਕ ਆਈਟਮ ਹੈ ਸਾਇੰਸ ਸਟਾਰ ਦਾ। ਜਿਸ ਕਿਸੇ ਵੀਰ ਭੈਣ ਭਰਾ ਨੂੰ ਚੀਜ਼ ਦੀ ਜ਼ਰੂਰਤ ਹੋਵੇ, ਵਿਜ਼ਿਟ ਕਰੋ ਵਿਸ਼ਾਲ ਬਰਤਨ ਸਟੋਰ, ਫਤਿਹਗੜ੍ਹ ਚੂੜੀਆਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ। ਵੀਡੀਓ ਚੰਗੀ ਲੱਗੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ। ਫਿਰ ਮਿਲਦੇ ਕਿਸੇ ਨਵੀਂ ਵੀਡੀਓ 'ਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਰਾਮ ਰਾਮ।